ਹਾਂਜੀ, ਲਿਆਓ। ਹੋਰ ਆ ਜਾਓ। ਉਹਨਾਂ ਨੂੰ ਕਰੋ। ਲੈ ਲੈ, ਅੱਗੇ ਲੈ ਜਾਓ, ਉੱਧਰ ਪਿੱਛੇ।
ਵਧੀਆ ਕੁਆਲਿਟੀ ਦੇ ਵੈਪਨ ਜਿਹੜੇ ਕਿ ਕਾਫੀ ਚੁੱਕਿਆ ਵਾਲੇ ਜਿਹੜੇ 30 ਬੋਰ ਆ।
ਹਾਂਜੀ ਹਾਂਜੀ।
ਕਮਲ।
ਪਿਛਲੇ ਦਿਨੀ ਮੁਕੇਰੀਆਂ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਵਾਰਦਾਤ ਹੋਈ ਸੀ। ਮੁਕੇਰੀਆਂ ਬੜੀ ਸੈਂਸੇਸ਼ਨਲ ਕ੍ਰਾਈਮ ਸੀਗਾ, ਕਿਉਂਕਿ ਥਾਣੇ ਦੇ ਬਿਲਕੁਲ 200-300 ਮੀਟਰ ਤੇ ਇਹ ਸ਼ਾਪ ਹੈਗੀ ਆ ਔਰ ਰਾਤ ਦੇ ਸਮੇਂ ਇਹ ਵਾਰਦਾਤ ਹੋਈ ਸੀ। ਪੈਸੇ ਪਲੱਸ ਗੋਲਡ ਸਨੈਚਿੰਗ ਕਰਕੇ ਲੈ ਗਏ, ਜੋ ਉਹਨਾਂ ਨੇ 20-25 ਤੋਲੇ ਸੋਨਾ ਲਿਖਾਇਆ ਸੀ, ਹੋਰ ਗੋਲਡ ਲਿਖਾਇਆ ਸੀਗਾ ਔਰ ਕੈਸ਼ ਲਿਖਾਇਆ ਸੀਗਾ। ਉਹਦੀ ਫਰਦਰ ਇਨਵੈਸਟੀਗੇਸ਼ਨ ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ ਸੀਗੀਆਂ। ਇਸੇ ਦੌਰਾਨ ਹੀ ਅਸੀਂ ਇੱਕ FIR number 143 ਦਰਜ ਕੀਤੀ ਇੱਥੇ ਹੁਸ਼ਿਆਰਪੁਰ। ਉਹਦੇ ਵਿੱਚ ਰੋਹਿਤ ਆਂਡੇ ਨੂੰ ਅਸੀਂ ਗ੍ਰਿਫਤਾਰ ਕੀਤਾ। Then ਉਹਦੀ ਇਨਵੈਸਟੀਗੇਸ਼ਨ, ਡੂਰਿੰਗ ਇੰਟਰੋਗੇਸ਼ਨ ਹਾਂ, ਜਿਹੜਾ ਇਹ ਆਂਡੇ ਨੇ ਫਰਦਰ ਇਨਵੈਸਟੀਗੇਸ਼ਨ 'ਚ ਜਿਹੜੀਆਂ ਗੱਲਾਂ ਦੱਸੀਆਂ ਸਾਨੂੰ ਹੈਰਾਨੀਜਨਕ ਸੀਗੀਆਂ। ਉਹਦੇ ਵਿੱਚ ਇਹਨਾਂ ਨੇ, ਇਸ ਸ਼ਾਪ ਦੇ ਓਨਰ ਨੇ ਆਪ ਹੀ ਪਲਾਨ ਕਰਕੇ ਇਹ ਜਿਹੜੀ ਫਿਰੌਤੀ ਵਾਰਦਾਤ ਸੀ, ਸੌਰੀ, ਜਿਹੜੀ ਖੋਹ ਦੀ ਕੀਤੀ ਹੈ, ਉਹਨੇ ਆਪ ਹੀ ਪਲਾਨ ਕੀਤਾ ਸੀਗਾ ਜੋੜੇ ਨੇ, ਅਤਿਨ ਜੋੜੇ ਨੇ। ਔਰ ਉਹਦੇ ਵਿੱਚੋਂ ਅਸੀਂ ਜਿਹੜੇ ਪਲੈਨਰ ਸੀਗੇ ਪਰਮਵੀਰ, ਅਭਿਸ਼ੇਸ਼ ਰਾਣਾ, ਪ੍ਰਹਲਾਦ, ਸਾਹਿਲ ਤੇ ਰੋਹਿਤ ਹਾਂਡਾ ਐਂਡ ਅਤਿਨ ਜੋੜਾ, ਇਹ ਗ੍ਰਿਫਤਾਰ ਅਸੀਂ ਕਰ ਲਏ ਹੈਗੇ ਆ ਔਰ ਦੋ ਦੋਸ਼ੀ ਹਾਲੇ ਰਹਿੰਦੇ ਹੈਗੇ ਆ, ਉਹਨਾਂ ਨੂੰ ਵੀ ਅਸੀਂ ਜਲਦੀ ਫੜ ਲਾਂਗੇ। ਔਰ ਜਿਹੜਾ ਇਹਨੇ ਵਾਰਦਾਤ ਕਰਨ ਲਈ ਕੈਸ਼ ਦਿੱਤਾ ਸੀ, ਟੋਟਲ 6 ਲੱਖ ਦਿੱਤਾ ਸੀ, 6 ਲੱਖ ਚੋਂ 3 ਲੱਖ ਜਿਹੜਾ ਹੈਗਾ ਉਹ ਰਿਕਵਰ ਹੋ ਗਿਆ ਹੈਗਾ ਆ। ਔਰ ਜਿਹੜੇ ਵੈਪਨ ਯੂਜ਼ ਹੋਏ ਸੀ ਉਹ ਵੀ ਰਿਕਵਰ ਹੋ ਗਏ, ਪਲੱਸ ਜਿਹੜਾ DVR ਇਹ ਲਾਹ ਕੇ ਲਗਾਏ ਸੀ ਉੱਥੋਂ ਸ਼ਾਪ ਤੋਂ, ਉਹ DVR ਵੀ ਰਿਕਵਰ ਹੋ ਗਿਆ ਹੈ।
ਸਰ, ਰੀਜ਼ਨ ਕੀ ਸੀਗਾ ਜੋ ਕਹਾਣੀ ਘੜੀ ਗਈ ਹੈ ਸਾਰੇ?
ਸਰ, ਇਹ ਜਿਹੜਾ 6 ਲੱਖ ਰੁਪਏ ਦਿੱਤਾ ਸੀ, ਕੱਲ੍ਹ ਹੀ ਦਿੱਤਾ ਸੀ ਸਰ?
ਬੇਸਿਕਲੀ ਜਦੋਂ ਇਹ ਵਾਰਦਾਤ ਕਰਨ ਨੂੰ ਕਹਿ ਰਿਹਾ ਸੀਗਾ ਤੇ ਉਹ ਬੰਦੇ ਕਹਿੰਦੇ ਵੀ ਸਾਨੂੰ ਕੀ ਇਹਦੇ 'ਚ ਬੈਨੀਫਿਟ ਹੋਏਗਾ, ਵੀ ਇਹ ਸਾਨੂੰ ਕੀ ਮਿਲੇਗਾ ਜੇ ਵਾਰਦਾਤ ਅਸੀਂ ਕਰਨੀ ਹੈ। ਤੇ ਉਹਦੇ ਲਈ ਇਹਨੇ 6 ਲੱਖ ਦਿੱਤਾ ਸੀ ਤੇ ਮੇਰੀ ਦੁਕਾਨ ਤੇ ਤੁਸੀਂ ਵਾਰਦਾਤ ਕਰੋ ਤੇ ਮੈਂ ਤੁਹਾਨੂੰ ਪੈਸੇ ਦਊਂਗਾ। ਉਹਦਾ ਰੀਜ਼ਨ ਸੀਗਾ ਮੇਨ, ਇਹਦੀ ਇੱਕ ਲਿਮਿਟ ਚੱਲ ਰਹੀ ਹੈਗੀ ਆ ਬੈਂਕ 'ਚ, ਅਪਰੋਕਸੀਮੇਟਲੀ 30 ਲੱਖ ਦੇ ਲਾਗੇ ਹੈਗੀ ਆ ਲਿਮਿਟ ਉਹ। ਔਰ ਇਹਨੇ ਇੰਸਟਾਗ੍ਰਾਮ ਤੇ ਕਿਤੇ ਰੀਲ ਦੇਖੀ ਸੀ ਵੀ ਜੇਕਰ ਕਿਸੇ ਦੀ ਲਿਮਿਟ ਚੱਲਦੀ ਹੋਵੇ ਤਾਂ ਉਹਨੇ ਘਰੇ ਚੋਰੀ ਹੋ ਜਾਵੇ, ਉਹਦੀ ਸ਼ਾਪ ਤੇ ਚੋਰੀ ਹੋ ਜਾਵੇ ਜਾਂ ਕੋਈ ਡਕੈਤੀ ਹੋ ਜਾਵੇ, ਤਾਂ ਬੈਂਕ ਉਹਨੂੰ ਐਕਸਟੈਂਡ ਕਰ ਦਿੰਦੀ ਆ ਘੱਟੋ ਘੱਟ ਇੱਕ ਸਾਲ ਲਈ, ਫਿਰ ਕੋਈ ਉਹ ਤੋਂ ਕਿਸ਼ਤ ਜਾਂ ਵਿਆਜ ਨਹੀਂ ਲਿਆ ਜਾਂਦਾ ਇੱਕ ਸਾਲ ਲਈ।
ਸਰ, ਜੁਐਲਰੀ ਦੀ ਕੀ ਸੱਚਾਈ ਹੈ, ਜਿਹੜੀ ਜੁਐਲਰੀ ਕਹੀ ਜਾ ਰਹੀ ਸੀ ਵੀ ਸੋਨੇ ਦੀ ਸਰ?
ਜਿਊਲਰੀ ਜਿਹੜੀ ਆ, ਜਿਹੜੀ ਹੁਣ ਵੀ ਇੰਟਰੋਗੇਸ਼ਨ ਚ ਆਈ ਆ, ਉਹ ਸੀਗੀ ਆਰਟੀਫਿਸ਼ੀਅਲ ਜਿਊਲਰੀ ਸੀਗੀ। ਜਿਹੜੀ ਓਰੀਜਨਲ ਸੀਗੀ, ਇੱਕ ਚੇਨ ਸੀਗੀ 1.5 ਤੋਲੇ ਦੀ ਔਰ ਇੱਕ ਮੁੰਦਰੀ ਹੈਗੀ ਸੀ ਅੱਧੇ ਕੁ ਤੋਲੇ ਦੀ।
ਜਿਹੜੇ ਸਰ ਅਰੈਸਟ ਹੁਣ ਕੀਤੇ ਆ, ਕਿ ਇਹ ਪ੍ਰੋਪਰ ਲੁਟੇਰੇ ਆ ਜਾਂ ਕੋਈ ਬਸ ਆਪ ਹੀ?
ਇਹਨਾਂ ਵਿੱਚੋਂ ਜਿਹੜਾ ਤਾਂ ਹੈਗਾ ਰਾਣਾ ਹੈਗਾ, ਇਹ ਲੜਾਈਆਂ ਝਗੜਿਆਂ ਦੀ ਇਹਦੇ ਵਾਰਦਾਤਾਂ ਹੈਗੀਆਂ। ਪਲੱਸ ਜਿਹੜਾ ਰੋਹਿਤ ਹਾਂਡਾ ਆ, ਇਹਦੇ ਤੇ ਮਰਡਰ ਦਾ ਤੇ ਲੜਾਈਆਂ ਝਗੜਿਆਂ ਦੇ ਪਰਚੇ ਹੈਗੇ ਆ ਔਰ ਇਹਦੇ ਤੋਂ ਹੀ ਇਹ ਵੈਪਨ ਅਸੀਂ ਰਿਕਵਰ ਕੀਤੇ ਹੈਗੇ ਆ।
ਇਲੀਗਲ?
ਇਲੀਗਲ ਵੈਪਨ।
ਸਰ, ਜਿਵੇਂ ਕਿ ਤੁਸੀਂ ਦੱਸਿਆ ਵੀ ਪਹਿਲਾਂ ਆਪਾਂ ਇੱਕ ਰੋਹਿਤ ਹਾਂਡਾ ਨਾਂ ਦਾ ਬੰਦਾ ਫੜਿਆ, ਇਹ ਨਾਰਮਲ ਪੁਲਿਸ ਜਾਂਚ ਦੇ ਵਿੱਚ ਫੜਿਆ ਜਾਂ ਇਹਦੇ ਤੇ ਸ਼ੱਕ ਜਾਂਦਾ ਪਿਆ ਸੀ ਸਰ?
ਸਾਨੂੰ ਇਹਦੇ ਤੇ ਸ਼ੱਕ ਵੀ ਸੀਗਾ, ਪਲੱਸ ਸਾਡੇ ਕੋਲ ਹੋਰ ਵੀ ਹਿੰਟ ਸੀਗੀ ਵੀ ਇਹ ਸ਼ਹਿਰ ਦੇ ਵਿੱਚ ਕੋਈ ਵੱਡੀ ਵਾਰਦਾਤ ਕਰਨ ਨੂੰ ਫਿਰਦਾ, ਇਹਨੇ ਵੈਪਨ ਲੈ ਆਂਦੇ ਆ। ਤੁਹਾਨੂੰ ਯਾਦ ਹੋਊਗਾ, ਇੱਕ ਇੰਸਪੈਕਟਰ ਦੇ ਬੇਟੇ ਦਾ ਮਰਡਰ ਹੋਇਆ ਸੀਗਾ, ਉਹਦੇ 'ਚ ਇਹ ਅਕਿਊਜ਼ਡ ਸੀਗਾ ਹਾਂਡਾ। ਇਹ ਉਦੋਂ ਜੇਲ੍ਹ 'ਚ ਹੁਣ ਬਾਹਰ ਆਇਆ ਹੋਇਆ ਤੇ ਇਹਨੇ ਹੁਣ ਫਰਦਰ ਆਉਣ ਵਾਲੇ ਦਿਨਾਂ 'ਚ ਹੁਸ਼ਿਆਰਪੁਰ ਦੇ ਵਿੱਚ ਕੋਈ ਨਵੀਂ ਵਾਰਦਾਤ ਵੀ ਕਰਨ ਨੂੰ ਫਿਰਦਾ ਸੀ। ਉਹਦੇ ਤੇ ਸਾਡੀ ਹਾਲੇ ਇੰਟਰੋਗੇਸ਼ਨ ਚੱਲ ਰਹੀ ਹੈ।
ਸਰ, ਟੋਟਲ ਕਿੰਨੇ ਟੱਚ ਵਿੱਚ ਕਿੱਦਾਂ ਆਉਂਦੇ ਆ?
ਅਤਿਨ ਜਿਹੜਾ ਅਤਿਨ ਦਾ ਦੋਸਤ ਪ੍ਰਹਲਾਦ ਹੈਗਾ, ਪ੍ਰਹਲਾਦ ਦਾ ਦੋਸਤ ਰਾਣਾ ਹੈਗਾ, ਰਾਣਾ ਹਾਂਡੇ ਦਾ ਨੋਨ ਹੈਗਾ।
ਕਰਵਾਉਂਦਾ ਵਿੱਚ?
ਇਹ ਗਾਂਹ ਤੋਂ ਗਾਂਹ ਤਾਲਮੇਲ ਹੋਇਆ, ਇਹ ਤਾਂ ਹੀ ਇਹ ਸਾਰਾ ਗਰੁੱਪ ਕ੍ਰੀਏਟ ਹੋਇਆ, ਕਿਉਂਕਿ ਅਤਿਨ ਆਂਡੇ ਹਾਂ ਦੂਜੇ ਨੂੰ ਨਹੀਂ ਜਾਣਦਾ, ਉਹ ਪ੍ਰਹਲਾਦ ਨੂੰ ਜਾਣਦਾ, ਪ੍ਰਹਲਾਦ ਰਾਣੇ ਨੂੰ ਜਾਣਦਾ, ਇਸ ਤਰ੍ਹਾਂ ਇਹ ਚੇਨ ਬਣੀ ਹੈ।
ਕਿ ਵਿਚੋਲਗੀ ਤੇ ਕੰਮ ਕੀਤਾ?
Yes.
Sir, total ਕਿੰਨੇ ਬੰਦੇ ਇਹਨਾਂ 'ਚ ਸੀਗੇ ਤੇ ਕਿੰਨੇ ਗ੍ਰਿਫਤਾਰ ਕਰ ਲਏ ਨੇ?
ਟੋਟਲ 8 ਬੰਦੇ ਇਸ ਵਿੱਚ ਆਏ ਸੀ ਗਾਂਹ ਤੋਂ ਗਾਂਹ ਗੱਲ ਕਰਾਉਣ ਵਾਲੇ, ਕਿਉਂਕਿ ਜਿਹੜੇ ਆਂਡੇ ਉਹਨਾਂ ਨੂੰ ਤਾਂ 1.5 ਲੱਖ ਮਿਲਿਆ, ਪਿੱਛੇ ਪਿੱਛੇ ਪੈਸੇ ਰਹਿ ਗਏ। ਕਿਸੇ ਨੇ ਲੱਖ ਪਹਿਲਾਂ ਹੀ ਰੱਖ ਲਿਆ, ਕਿਸੇ ਨੇ 50,000 ਰੱਖ ਲਿਆ। ਇਸ ਤਰੀਕੇ ਨਾਲ ਪੈਸੇ ਵੰਡੇ ਗਏ ਸਾਰੇ ਪਾਸੇ।
ਕਿੰਨੀ ਵੈਪਨ ਅੱਗੇ ਵੀ ਫੜ ਹੁੰਦੇ, ਪਰ ਅੱਜ ਜਿਹੜਾ ਵੈਪਨ ਦਿਖਾਈ ਦਿੰਦਾ ਪਿਆ 30 ਬੋਰ ਦਾ ਤੁਸੀਂ ਦੱਸ ਰਹੇ ਹੋ ਸਰ, ਇਸ ਵੈਪਨ ਦੀ ਇਨਵੈਸਟੀਗੇਸ਼ਨ ਹੋਊਗੀ ਸਰ?
100% ਜੀ, ਇਹ ਕਿਉਂਕਿ ਜਿਹੜਾ ਇਹ ਵੈਪਨ ਆ, ਬਹੁਤ ਹੀ ਵਧੀਆ ਕੁਆਲਿਟੀ ਦਾ ਵੈਪਨ ਹੈਗਾ ਆ ਔਰ ਕਿੱਥੋਂ ਕਿਹੜੇ ਸੋਰਸਸ ਰਾਹੀਂ ਇਹਦੇ ਕੋਲ ਪਹੁੰਚਿਆ ਆ, ਕੀ ਹੈ, ਉਹਦੀ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ।
ਜਵੈਲਰੀ ਸ਼ਾਪ ਨੂੰ ਮਤਲਬ ਅਤਿਨ ਜੋੜਾ ਹੀ ਚਲਾ ਰਿਹਾ ਜਾਂ ਉਹਦਾ ਕੋਈ ਹੋਰ ਵੀ ਫੈਮਿਲੀ ਮੈਂਬਰ ਵਿੱਚ involved?
ਨਹੀਂ, ਕਿਉਂਕਿ ਉਹਦਾ ਇਕੱਲਾ ਹੀ ਹੈਗਾ ਇਹ। ਇਹਦੇ ਫਾਦਰ ਦੀ ਡੈਥ ਹੋ ਗਈ ਅਪਰੋਕਸੀਮੇਟਲੀ 4 ਸਾਲ ਪਹਿਲਾਂ ਤੇ ਇਹੀ ਆਪ ਹੀ ਸ਼ਾਪ ਚਲਾ ਰਿਹਾ ਆ ਤੇ ਇਹਦੀਆਂ ਸਿਸਟਰ ਹੈਗੀਆਂ, ਉਹ ਮੈਰਿਡ ਹੈਗੀਆਂ।
ਕੋਈ ਫੈਮਿਲੀ ਦੀ ਇਨਵੋਲਵਮੈਂਟ ਵੀ?
ਨਹੀਂ, ਹਾਲੇ ਤੱਕ ਦੀ ਇਨਵੈਸਟੀਗੇਸ਼ਨ 'ਚ ਇਹਦੀ ਫੈਮਿਲੀ ਦੀ ਇਨਵੋਲਵਮੈਂਟ ਨਹੀਂ ਹੈਗੀ। ਫਰਦਰ ਜੇ ਇਨਵੈਸਟੀਗੇਸ਼ਨ 'ਚ ਆਏਗਾ ਤਾਂ ਕਰਾਂਗੇ।
ਸਰ, ਕਿੰਨਾ ਕੈਸ਼ ਬਰਾਮਦ ਹੋਇਆ?
3 ਲੱਖ ਦੇ 3 ਲੱਖ ਹੋ ਗਿਆ ਰਿਕਵਰ, ਬਾਕੀ ਹਾਲੇ ਸਾਡੀ ਪੈਂਡਿੰਗ ਹੈ।
6 ਲੱਖ ਦੀ
ਵਾਰਦਾਤ ਦਾ ਖੁਲਾਸਾ ਕਿੱਦਾਂ, ਇਹ ਕਿੱਦਾਂ ਹੋਇਆ ਇਹ ਕਿ ਇਹਨਾਂ ਦੀ ਪ੍ਰੀ ਨਿਯੋਜਿਤ ਵਾਰਦਾਤ ਹੈ?
ਜੀ। ਇਹ ਦੱਸਿਆ ਜੀ, ਮੈਂ ਪਹਿਲਾਂ ਹੀ ਦੱਸ ਕੇ ਹਟਿਆ, ਤੁਸੀਂ ਸ਼ਾਇਦ ਲੇਟ ਆਏ ਹੋ ਜੀ।
ਓਕੇ, ਠੀਕ ਹੈ ਸਰ।
ਬੰਦ ਕਰ।